ਬੀਤੇ ਦਿਨੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਬੀਬੀ ਦੀ ਪੰਡੋਰੀ ਵਿਖੇ ਚੱਲੀ ਗੋਲੀ ਦੇ ਮਾਮਲੇ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਝਗੜੇ ਦੌਰਾਨ ਇੱਕ ਧਿਰ ਦਾ ਵਿਅਕਤੀ ਪਿਸਤੌਲ ਲੈ ਕੇ ਖੇਤਾਂ ਵਿੱਚ ਖੜਾ ਹੈ ਤੇ ਗੋਲੀ ਚਲਾ ਰਿਹਾ ਹੈ। ਉਧਰ ਇਸ ਘਟਨਾ ਨੂੰ ਲੈ ਕੇ ਐਸਪੀ ਮੇਜਰ ਸਿੰਘ ਵੱਲੋਂ ਪੁਲਿਸ ਥਾਣਾ ਮੇਹਟੀਆਣਾ ਵਿਖੇ ਇੱਕ ਪੱਤਰਕਾਰ ਵਾਰਤਾ ਕੀਤੀ ਗਈ। ਇਸ ਦੌਰਾਨ ਉਹਨਾਂ ਦੱਸਿਆ ਕਿ ਪੁਲਿਸ ਨੇ ਇਸ ਮਾਮਲੇ ਵਿੱਚ ਪੰਜ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਜੋ ਜ਼ਖਮੀ ਸੀ ਉਸ ਨੂੰ ਇਲਾਜ ਲਈ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਦੌਰਾਨ ਜੋ ਵੀ ਦੋਸ਼ੀ ਪਾਇਆ ਗਿਆ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਦੌਰਾਨ ਉਹਨਾਂ ਨਾਲ ਹੋਰ ਪੁਲਿਸ ਅਧਿਕਾਰੀ ਵੀ ਮੌਜੂਦ ਸਨ।
ਕਿ ਜਿਹੜੀ ਕੱਲ੍ਹ ਪੰਡੋਰੀ ਜਗੀਰ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈਗੀ ਆ, ਇਹਦੇ ਵਿੱਚ ਇੱਕ ਐਨ ਆਰ ਆਈ ਪਰਿਵਾਰ ਹੈਗਾ ਸਰਦਾਰ ਕਰਨੈਲ ਸਿੰਘ, ਜੋ ਕਿ ਬਾਹਰ ਵਿਦੇਸ਼ ਵਿੱਚ ਰਹਿੰਦਾ ਸੀ। ਉਹਨੇ ਕਾਫੀ ਦੇਰ ਤੋਂ ਆਪਣੀ ਜ਼ਮੀਨ ਜਿਹੜੀ ਆ, ਜਿਹੜੀ ਸਾਡੀ ਹੁਣ ਦੋਸ਼ੀ ਪਾਰਟੀ ਅਮਰ ਸਿੰਘ ਵਗੈਰਾ ਨੂੰ ਦਿੱਤੀ ਹੋਈ ਸੀਗੀ, ਇੱਕੀ ਕਨਾਲ ਦਸ ਮਰਲੇ ਟੋਟਲ ਇਹ ਜ਼ਮੀਨ ਹੈਗੀ ਆ। ਤੇ ਇਹਦੇ ਵਿੱਚ ਜਦੋਂ ਕਰਨੈਲ ਸਿੰਘ ਦੀ ਡੈਥ ਹੁੰਦੀ ਆ, ਇਹ ਆਪਣੀ ਬਾਅਦ ਦੇ ਵਿੱਚ ਉਹਦਾ ਵਿਰਾਸਤ ਦਾ ਇੰਤਕਾਲ ਜਿਹੜਾ ਉਹਦੇ ਪਰਿਵਾਰ ਦੇ ਨਾਂ ਤੇ ਹੋ ਜਾਂਦਾ ਆ। ਪਰਿਵਾਰ ਦੇ ਨਾਂ ਤੇ ਜਦੋਂ ਇੰਤਕਾਲ ਹੋਣ ਤੋਂ ਬਾਅਦ ਪਰਿਵਾਰ ਕੀ ਕਰਦਾ, ਵਾਰਸ ਬਾਅਦ ਦੇ ਵਿੱਚ ਉਹਦੀ ਜਿਹੜੀ ਆਪਣੀ ਜ਼ਮੀਨ ਆ, ਮੱਖਣ ਸਿੰਘ ਜੋ ਕਿ ਸਾਡੇ ਹੁਣ ਮੁਕੱਦਮੇ ਦਾ ਮਦਈ ਆ, ਉਹਨਾਂ ਨੂੰ ਇਹੋ ਜਿਹੀ ਜਿਹੜੀ ਜ਼ਮੀਨ ਵੇਚ ਦਿੰਦੇ ਆ। ਔਰ ਉਹ ਜਿਹੜੀ ਜ਼ਮੀਨ ਵੇਚਣ ਤੋਂ ਬਾਅਦ ਦੂਸਰੀ ਪਾਰਟੀ ਨੂੰ ਇਨਫੋਰਮ ਕਰ ਦਿੰਦੇ ਆ ਕਿ ਅਸੀਂ ਆਪਣੀ ਸਾਰੀ ਜ਼ਮੀਨ ਜਿਹੜੀ ਵੇਚ ਦਿੱਤੀ ਆ, ਤੁਸੀਂ ਅੱਜ ਤੋਂ ਬਾਅਦ, ਕਿਉਂਕਿ ਇਹਨਾਂ ਦਾ ਠੇਕੇ ਦਾ ਤੀਹ ਮਈ ਦਾ ਸਮਾਂ ਜਿਹੜਾ ਉਹ ਸਮਾਪਤ ਹੋ ਗਿਆ ਸੀਗਾ, ਵੀ ਤੁਸੀਂ ਹੁਣ ਉੱਥੇ ਵਾਹੁਣਾ ਜਾਂ ਬੀਜਣਾ ਉਹ ਨਹੀਂ ਆ, ਅਸੀਂ ਆਪਣੀ ਜ਼ਮੀਨ ਵੇਚ ਦਿੱਤੀ ਆ। ਮੱਖਣ ਸਿੰਘ ਪਾਰਟੀ ਨੇ ਇਸ ਬੇਸ ਤੇ ਚੱਲ ਗਈ ਹੈਗੀ ਆ ਵੀ ਅਸੀਂ ਜਿਹੜੀ ਆ ਆਪਣਾ ਪੈਸੇ ਦੇ ਕੇ ਜ਼ਮੀਨ ਲਈ ਆ, ਰਜਿਸਟਰੀ ਇੰਤਕਾਲ ਸਾਡੇ ਕੋਲ ਤੇ ਅਸੀਂ ਉਹਨੂੰ ਵਾਹ ਲਈਏ। ਇਸ ਸੰਬੰਧੀ ਮਹਿਕਮਾ ਪੁਲਿਸ ਦੇ ਵਿੱਚ ਕੋਈ ਵੀ ਨਾ ਤਾਂ ਮਦਈ ਪਾਰਟੀ ਨੇ ਕੋਈ ਮੱਖਣ ਸਿੰਘ ਨੇ, ਨਾ ਹੀ ਅਮਰ ਸਿੰਘ ਪਾਰਟੀ ਨੇ ਕੋਈ ਪੁਲਿਸ ਨੂੰ ਐਪਲੀਕੇਸ਼ਨ ਦਿੱਤੀ ਆ ਵੀ ਸਾਡਾ ਆ ਜ਼ਮੀਨ ਦਾ ਡਿਸਪਿਊਟ ਚੱਲਦਾ ਹੈਗਾ ਆ, ਜਾਂ ਸਾਨੂੰ ਜਿਹੜੀ ਹੈ ਇਹਦਾ ਕਬਜ਼ਾ ਦਵਾਇਆ ਜਾਵੇ, ਜਾਂ ਸਾਡਾ ਕੀ ਰਾਈਟਸ ਬਣਦੇ। ਨਾ ਇਹਨਾਂ ਨੇ ਟੈਲੀਫੋਨ ਦੇ ਉੱਤੇ, ਨਾ ਵਰਬਲੀ ਕਿਸੇ ਵੀ ਕਿਸਮ ਦੀ ਜਿਹੜੀ ਇਹਨਾਂ ਨੇ ਸਾਨੂੰ ਜਿਹੜੀ ਕੋਈ ਐਪਲੀਕੇਸ਼ਨ ਨਹੀਂ ਆਈ। ਇਹ ਘਟਨਾ ਦੇ ਸਮੇਂ ਜਦੋਂ ਸਾਡੇ ਕੰਟਰੋਲ ਰੂਮ ਦੇ ਉੱਤੇ ਫੋਨ ਵੱਜਦਾ ਹੈਗਾ ਆ ਵੀ ਇੱਥੇ ਜਿਹੜੀ ਆ ਪੰਡੋਰੀ ਜਗੀਰ ਦੇ ਵਿੱਚ ਜਿਹੜੀ ਗੋਲੀ ਚੱਲ ਗਈ ਆ ਤੇ ਕਾਫੀ ਇੱਥੇ ਲੜਾਈ ਝਗੜਾ ਹੁੰਦਾ ਆ, ਜਿਸ ਬੇਸ ਦੇ ਉੱਤੇ ਐਸ ਪੀ ਡੀ ਸਾਹਿਬ ਜਿਨ੍ਹਾਂ ਕੋਲ ਸ਼੍ਰੀ ਦਰਸ਼ਨ ਜੀ ਤੇ ਮੈਡਮ ਊਸ਼ਾ ਜਿਹੜੇ ਐਸ ਐਚ ਓ ਮੇਹਟੀਆਣਾ ਆ, ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਪਹੁੰਚਦੀ ਆ ਤੇ ਇਹ ਵਿਦਇਨ ਕੁਛ ਹੀ ਸਕਿੰਟਾਂ ਮਿੰਟਾਂ ਦੇ ਵਿੱਚ ਜਿਹੜੇ ਆ ਉਹ ਵਕੂਏ ਵਾਲੀ ਜਗ੍ਹਾ ਤੇ ਜਾਂਦੇ ਆ। ਉੱਥੇ ਜਾ ਕੇ ਜਦੋਂ ਇਹ ਸਾਰੀ ਵੈਰੀਫਿਕੇਸ਼ਨ ਕਰਦੇ ਹੈਗੇ ਆ ਤੇ ਮੌਕੇ ਦੇ ਉੱਤੋਂ ਹੀ ਕਾਫੀ ਜਿਹੜੀ ਤਾਦਾਦ ਦੇ ਵਿੱਚ ਜਿਹੜੇ ਬੰਦੇ ਇੱਕੋ ਪਰਿਵਾਰ ਦੇ, ਜਿਹੜੇ ਅਮਰ ਸਿੰਘ ਪਰਿਵਾਰ ਦੇ ਬੰਦੇ ਹੈਗੇ ਆ, ਇਹਨਾਂ ਦੀਆਂ ਨੌਹਾਂ, ਇਹਨਾਂ ਦੇ ਬੇਟੇ ਕਾਫੀ ਉੱਥੇ ਜਿਹੜੀਆਂ ਗੋਲੀਆਂ ਚਲਾ ਰਹੇ ਸੀ ਤੇ ਇਹਦੇ ਵਿੱਚ ਧੱਕਾ ਮੁੱਕੀ ਹੋ ਰਹੀ ਸੀ।
ਸਰ, ਇਹ ਗੋਲੀਆਂ ਕਿਹਦੇ ਤੇ ਚਲਾ ਰਹੇ ਸੀ?
ਇਹ ਜਿਹੜੀ ਆ ਜੀ, ਇਹ ਮੱਖਣ ਸਿੰਘ ਵਗੈਰਾ ਪਾਰਟੀ ਜਿਹੜੀ ਜ਼ਮੀਨ ਵਾਹ ਰਹੀ ਸੀ, ਉਹਨਾਂ ਤੇ ਜਿਹੜਾ ਇਹ ਚਲਾ ਰਹੇ ਸੀਗੇ।
ਜੇ ਇੱਕੋ ਪਰਿਵਾਰ ਦੇ ਸੀਗੇ, ਇਹ ਕਿਸ ਬੰਦੇ ਤੇ ਗੋਲੀਆਂ ਚਲਾ? ਕਿੰਨੇ ਵਿਅਕਤੀ ਸੀਗੇ ਜਿਹੜੀ ਪਾਰਟੀ 'ਚ ਇਹ?
ਮੱਖਣ ਸਿੰਘ ਪਾਰਟੀ ਦੇ ਜਿਹੜੇ ਉਹਦੇ ਵਿੱਚ ਉਹਦੇ ਤੇ ਪੰਜ ਸੱਤ ਵਿਅਕਤੀ ਆ, ਜਿਹੜੀ ਹਜੇ ਵੈਰੀਫਿਕੇਸ਼ਨ ਚੱਲ ਰਹੀ ਹੈਗੀ ਆ।
ਜੀ।
ਤੇ ਜਦੋਂ ਜਦੋਂ ਇਹਨਾਂ ਦੀਆਂ ਜਿਹੜੀਆਂ ਗੋਲੀਆਂ ਚੱਲੀਆਂ, ਮੌਕੇ ਤੇ ਜਿਹੜੇ ਪਹੁੰਚ ਜਾਂਦੇ ਪੁਲਿਸ ਟਾਈਮ ਜਿਹੜੇ ਇਹਨਾਂ ਨੇ ਕਵਰ ਕੀਤਾ, ਜੇ ਨਾ ਉੱਥੇ ਪੁਲਿਸ ਫੋਰਸ ਹੋ ਸਕਦਾ ਜਾਨ ਮਾਲ ਦਾ ਨੁਕਸਾਨ ਕਿਸੇ ਪਾਰਟੀ ਦਾ ਵੀ ਹੋ ਸਕਦਾ ਸੀ।
ਫੌਰੀ ਤੌਰ ਦੇ ਉੱਤੇ ਜਿਹੜੇ ਪਹੁੰਚ ਕੇ ਇਹਨਾਂ ਨੂੰ ਪ੍ਰੀਵੈਂਟਨ ਕਰਦੇ ਹੋਏ ਇਹਨਾਂ ਨੂੰ ਜਿਹੜਾ ਵੈਰੀਫਾਈ ਕਰਨ ਤੋਂ ਬਾਅਦ ਇਹਨਾਂ ਨੂੰ ਜਿਹੜਾ ਮੌਕੇ ਦੇ ਉੱਤੇ ਕਰ ਲਿਆ, ਜਿਨ੍ਹਾਂ ਦੇ ਅਗੇਂਸਟ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਜਿਹੜੀ ਸੱਤਰ ਮਿਤੀ ਛੱਬੀ ਛੇ ਚੌਵੀ, ਤਿੰਨ ਸੌ ਸੱਤ, ਚਾਰ ਸੌ ਸੰਤਾਲੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਔਰ ਪੱਚੀ ਸਤਾਈ ਚੁਰੰਜਾ ਉਣਾਹਠ ਜਿਹੜੀ ਆਰਮ ਐਕਟ ਦੇ ਤਹਿਤ ਜਿਹੜਾ ਪਰਚਾ ਦਰਜ ਕਰ ਲਿਆ, ਜਿਹਦੇ ਵਿੱਚੋਂ ਜਿਹੜੀ ਦੋਸ਼ੀ ਪਾਰਟੀ ਜਿਹੜੀ ਅਮਰ ਸਿੰਘ ਆ, ਉਹਦੀ ਫੈਮਿਲੀ ਦੇ ਸੁਖਦੇਵ ਸਿੰਘ, ਗੁਰਪ੍ਰੀਤ ਸਿੰਘ, ਗੁਰਵਿੰਦਰ ਸਿੰਘ ਔਰ ਸੰਤੋਸ਼ ਕੁਮਾਰੀ ਨੂੰ ਜਿਹੜਾ ਮੌਕੇ ਦੇ ਉੱਤੇ ਜਿਹੜਾ ਨਾ ਅਰੈਸਟ ਕਰ ਲਿਆ ਔਰ ਮੌਕੇ ਦੇ ਉੱਤੇ ਹੀ ਜਿਹੜੇ ਵੈਪਨ ਨਾਲ ਗੋਲੀਆਂ ਚਲਾਈਆਂ ਆ, ਉਹ ਵੀ ਜਿਹੜਾ ਉਹਨਾਂ ਦਾ ਰਿਕਵਰ ਕਰ ਲਿਆ ਔਰ ਉਹਦੇ ਜਿਹੜੇ ਖਾਲੀ ਅ, ਉਹ ਜਿਹੜੀ ਗੋਲੀਆਂ ਦੇ ਅ, ਕਾਰਤੂਸ ਛੇ ਚੱਲੇ ਹੋਏ, ਉਹ ਵੀ ਬਰਾਮਦ ਕਰ ਲਏ, ਜਿਹੜਾ ਟਰੈਕਟਰ ਆ ਉਹ ਵੀ ਬਰਾਮਦ ਕਰ ਲਿਆ ਔਰ ਜਿਹੜੇ ਅ, ਇੱਕ ਕਿਰਪਾਨ ਮੌਕੇ ਤੋਂ ਜਿਹੜੀ ਬਰ- ਅ, ਬਰਾਮਦ ਕਰਕੇ ਤੇ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ।